ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਜਾਨ ਸਿੰਘ ਮੰਜਾਲੀ, ਜਥੇਦਾਰ ਬਾਬਾ ਬੁੱਢਾ ਦਲ, ਸ਼੍ਰੋਮਣੀ ਪੰਥੀ ਖਾਲਸਾ ਕਮੇਟੀ ਸਮਰਾਲੇ ਤੋਂ। ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੱਖ ਇਕੱਤਰ ਹੋਏ ਹਾਂ, ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ, ਨਸ਼ਾ ਵੇਚਣ, ਲੋਕਾਂ ਨਾਲ ਲੜਨ ਭਿੜਨ, ਨਜਾਇਜ਼ ਕਬਜ਼ੇ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ, ਬਦਮਾਸ਼ੀ ਕਰਨ, ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ, ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ। ਜਿਹੜਾ ਵੀ ਸਿੰਘ ਇਹੋ ਜਿਹੀ ਹਰਕਤ ਕਰਦਾ, ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਆ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ। ਬੜਾ ਦੁੱਖ ਲੱਗਦਾ। ਇਹ ਜਿਹੜੇ ਸਿੰਘ ਨੇ, ਇਹਨਾਂ ਨੇ ਕਿਸੇ ਨਿਹੰਗ ਜਥੇਬੰਦੀਆਂ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ। ਇਹ ਸੰਤਾਂ ਮਹਾਂਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ, ਨੀਲੇ ਕੱਪੜੇ ਪਾ ਕੇ ਸਿੰਘ ਕਹਾਉਂਦੇ ਆ। ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ, ਤਾਂ ਮੀਡੀਆ ਪ੍ਰਸ਼ਾਸਨ ਅਕਸਰ ਹੀ ਇਹ ਗੱਲ ਕਹਿੰਦਾ ਇਹ ਨਿਹੰਗ ਸਿੰਘ ਨੇ। ਤਾਂ ਜਿਹੜੇ ਅਸਲੀ ਨਿਹੰਗ ਸਿੰਘ ਨੇ, ਉਹਨਾਂ ਨੂੰ ਬੜਾ ਦੁਖਾਂਤ ਦੁੱਖ ਲੱਗਦਾ ਵੀ ਇਹ ਬਦਨਾਮ ਜਿਹੜੀ ਬਦਨਾਮੀ ਆ, ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ, ਇਹ ਉਹਨਾਂ ਦੀ ਕੀਤੀ ਜਾਂਦੀ ਆ। ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ, ਜੇ ਇਹੋ ਜਿਹੇ ਨੀਲੇ ਕੱਪੜਿਆਂ ਦੇ ਵਿੱਚ ਕੋਈ ਗਲਤ ਕਾਰਵਾਈ ਕਰਦਾ, ਗਲਤ ਕੰਮ ਕਰਦਾ ਫੜਿਆ ਜਾਂਦਾ, ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਇਡੈਂਟੀਟੀ ਕਰੇ, ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਦਲ ਪੰਥ ਦਾ, ਕਿਹੜੀ ਜਥੇਬੰਦੀਆਂ ਜੁੜਿਆ ਹੋਇਆ। ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਂ ਉਸ ਜਥੇਬੰਦੀ ਦੇ ਅਨੁਸਾਰ ਲਿਖ ਕੇ ਉਹਦੀ ਪ੍ਰੈਸ 'ਚ ਖਬਰ ਦਾ ਖਬਰ ਆਉਣੀ ਚਾਹੀਦੀ ਆ। ਅਸੀਂ ਇਹ ਬੇਨਤੀ ਕਰਦੇ ਹਾਂ। ਹਾਂ, ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ੍ਹ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰਿਆਂ ਸਿੰਘਾਂ ਨੂੰ ਤਾੜਨਾ ਕਰੀ ਆ। ਜੇ ਸਾਡਾ ਅਸੀਂ ਅੰਮ੍ਰਿਤ ਛਕਦੇ ਹਾਂ ਬੁੱਢਾ ਦਲ ਦਾ ਜਾਂ ਸਿੰਘ ਸਾਜਦੇ ਹਾਂ, ਅਸੀਂ ਆਪਣਾ ਜੀਵਨ ਸਵਾਰਨ ਵਾਸਤੇ, ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅੰਮ੍ਰਿਤ ਛਕਦੇ ਹਾਂ, ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ। ਸਮਾਂ ਤੇ ਅਸੀਂ ਤਾਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ, ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ। ਸਾਡੇ ਇਸ ਭੇਖ ਦੇ ਵਿੱਚ ਜਿਹੜੇ ਬੰਦੇ ਡੈਂਟਡ, ਕਿਹਨਾਂ ਕੋਲ ਕੋਈ ਪ੍ਰੂਫ ਨਹੀਂ, ਕੋਈ ਅਸਲੀ ਉਈਓ ਬਾਣੇ ਪਾਏ ਹੋਏ ਨੇ, ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾ ਵਰਤਿਆ ਜਾਵੇ, ਉਹ ਨਕਲੀ ਨੇ, ਉਹ ਸਿੰਘ ਤਾਂ ਕਹਾ ਸਕਦੇ ਆ, ਨਿਹੰਗ ਕਹਿਣਾ ਬੜੀ ਮਾੜੀ ਗੱਲ ਆ ਉਹਨਾਂ ਨੂੰ, ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ।
ਬਾਬਾ ਜੀ, ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ, ਉਹਨਾਂ ਤੇ ਕਾਰਵਾਈ ਕਰਾਉਂਗੇ ਪਛਾਣ
ਜਿਹੜੇ ਵੀ ਸਿੰਘ ਇਸ ਜਿਸ ਤਰ੍ਹਾਂ ਅਸੀਂ ਸਮਰਾਲੇ ਇਲਾਕੇ 'ਚ ਰਹਿੰਦੇ ਆ, ਕੋਈ ਵੀ ਨੀਲੇ ਪੀਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ, ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓਂ, ਪੁਲਿਸ ਪ੍ਰਸ਼ਾਸਨ ਕੰਨੀਓਂ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜਿਹੇ ਗਲਤ ਅਨਸਰਾਂ ਨੂੰ ਪਹਿਲਾਂ ਦਰ ਕੋਲ ਸ਼ਿਕਾਇਤ ਕਰਾਂਗੇ। ਉਹ ਫਿਰ ਨਹੀਂ ਗਲਤ ਕੰਮ ਕਰਨ ਹਟਣਗੇ, ਅਸੀਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੀ ਮਦਦ ਕਰਾਂਗੇ।
ਇਹ ਇਕੱਠੇ ਹੋਣ ਦਾ ਕਾਰਨ ਇਹ ਹੈ ਜੀ ਵੀ ਆਪਾਂ ਦੇਖਦੇ ਹਾਂ ਵੀ ਰੋਜ਼ ਕੋਈ ਨਾ ਕੋਈ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਨਿਹੰਗ ਸਿੰਘਾਂ ਦੇ ਨਾਂ ਬਦਨਾਮ ਹੋ ਰਹੇ ਨੇ ਵਿੱਚ, ਹੈ ਨਾ ਜੀ। ਉਸ ਦੇ ਸੰਬੰਧ ਦੇ ਵਿੱਚ ਅੱਜ ਅੱਜ ਅਸੀਂ ਸਾਰੇ ਸਿੰਘ ਇਕੱਠੇ ਹੋਏ ਹਾਂ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਇਹ ਬਣੀ ਹੋਈ ਆ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਭਾਈ ਸਾਰੇ ਧਰਮ ਪੂਜਣਯੋਗ ਨੇ, ਸਾਰੇ ਧਰਮਾਂ ਦਾ ਸਤਿਕਾਰ ਚਾਹੁੰਦੇ ਹਾਂ ਵੀ ਕੋਈ ਵੀ ਐਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨਿਖੇਧੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ।
ਕੀ ਅੱਜ ਕੀ ਫੈਸਲਾ ਲਿਆ ਗਿਆ ਜਿਹੜਾ?
ਅੱਜ ਅਸੀਂ ਇਹ ਫੈਸਲਾ ਲਿਆ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ, ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ, ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ, ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾਂ ਤਾਂ ਇਹ ਚੀਜ਼ਾਂ ਤੋਂ ਹਟ ਜਾਓ, ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸਿੰਘਾਂ ਵੱਲੋਂ ਹੋਣੀ ਆ ਉਹ ਤਾਂ ਹੋਣੀ ਹੋਣੀ ਆ। ਕੋਲ ਖੜ੍ਹ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਮ- ਪ੍ਰਸ਼ਾਸਨ ਦੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਏ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਬਾਬਾ ਜੀ, ਤੁਸੀਂ ਬਾਣੇ ਦੀ ਗੱਲ ਕੀਤੀ ਆ ਵੀ ਬਾਣਾ ਪਾ ਕੇ ਜਿਹੜੇ ਅਹ, ਸ਼ਰਾਰਤੀ ਅਨਸਰ ਨੇ ਉਹ ਅਹ, ਦੁਰਘਟਨਾਵਾਂ ਕਰਦੇ ਨੇ, ਉਹ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਹਨਾਂ ਨਾਲ ਨਸ਼ੇ ਵੇਚਦਾ ਵਾ ਜਾਂ ਆਹ ਵੇਚਦਾ?
ਦੇਖੋ, ਉਹ ਵੀ ਤੁਹਾਡੇ ਸਾਹਮਣੇ ਥੋੜ੍ਹੇ ਚਿਰ 'ਚ ਸਾਡੇ ਕੋਲ ਪ੍ਰੂਫ ਆ ਜਾਣਗੇ, ਫਿਰ ਅਸੀਂ ਵਿਦ ਪ੍ਰੂਫ ਮੀਡੀਆ ਦੇ ਸਾਹਮਣੇ ਫਿਰ ਆਵਾਂਗੇ, ਫਿਰ ਅਸੀਂ ਸ਼ਰੇਆਮ ਨੰਗੇ ਚਿੱਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ। ਅੱਜ ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ, ਵੀ ਜਾਂ ਤਾਂ ਹਟ ਜਾਓ, ਸੰਭਲ ਜਾਓ, ਨਹੀਂ ਫਿਰ ਜੋ ਸਾਤੋਂ ਜੋ ਕਾਰਵਾਈ ਹੋਊਗੀ ਫਿਰ ਅਸੀਂ ਉਹ ਕਰਾਂਗੇ।
ਬਾਬਾ ਜੀ, ਜਦੋਂ ਨਿਹੰਗ ਸਿੰਘ ਅ, ਧਾਰਨ ਕਰਦੇ ਨੇ ਅ, ਤਾਂ ਕੋਈ ਸਿਖਲਾਈ ਹੁੰਦੀ ਹੈ ਗੁਰਮਤ ਦਾ, ਉਹਨਾਂ ਨੂੰ ਗਿਆਨ ਵੀ ਦਿੱਤਾ ਜਾਂਦਾ ਜੀ?
ਬਿਲਕੁਲ ਜੀ।
ਕਿਉਂ ਕੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ?
ਦੇਖੋ, ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਆ ਬਾਣੀ ਫਿਰ ਬਾਣਾ। ਜਦੋਂ ਸਾਨੂੰ ਹੁਣ ਬਾਣੀ ਦਾ ਹੀ ਗਿਆਨ ਨਹੀਂ ਹੈਗਾ, ਬਾਣਾ ਅਸੀਂ ਪਾ ਲੈਂਦੇ ਹਾਂ, ਹਨਾ। ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਪੱਕ ਨਹੀਂ ਹੈਗੇ ਤਾਂ ਅਸੀਂ ਦੂਸਰੇ ਨੂੰ ਕੀ ਮੱਤ ਦੇਵਾਂਗੇ।
ਬਾਬਾ ਜੀ, ਇਹ ਜਿਹੜਾ ਬਾਣਾ ਵਾ ਇਹ ਕਿਹਦੇ ਵੱਲੋਂ ਦਿੱਤਾ ਜਾਂਦਾ? ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਹੀ ਜੁਆਇਨ ਕਰ ਲੈਂਦੇ ਨੇ?
ਦੇਖੋ, ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ, ਠੀਕ ਹੈ ਜੀ। ਹੁਣ ਜ ਕਈ ਇਹ ਐਵੇਂ ਐਂ ਕਰਦੇ ਨੇ, ਹੁਣ ਜਿਵੇਂ ਦੋ ਮਹੀਨੇ ਪਹਿਲਾਂ ਅਸੀਂ ਅੰਮ੍ਰਿਤ ਛਕਿਆ, ਮਨਮਤ ਕੀਤੀ, ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਾਇਆ, ਦੇਖੋ ਜਿੱਥੋਂ ਅੱਜ ਕੱਲ੍ਹ ਮਿਲੇ ਜਾਂਦਾ ਹਨਾ, ਬਾਣਾ ਪਾਉਂਦੇ ਨੇ, ਬਾਣਾ ਪਾ ਕੇ ਆਪਣੇ ਆਪ ਨੂੰ ਨਿਹੰਗ ਸਿੰਘ ਦੱਸਦੇ ਨੇ। ਯਾਨੀ ਕਿ ਅਸਲ ਬਾਣਾ ਤਾਂ ਉਹ ਆ ਜਦੋਂ ਦਲ ਪੰਥ ਦੇ ਵਿੱਚ ਬੰਦਾ ਰਹਿ ਕੇ ਉੱਥੇ ਸੇਵਾ ਕਰਦਾ, ਠੀਕ ਹੈ ਜੀ, ਮਰਿਆਦਾ ਨੂੰ ਸਮਝਦਾ ਹਨਾ, ਤੇ ਫਿਰ ਬਾਣਾ ਧਾਰਨ ਹੁੰਦਾ।